ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਖਰਕਾਰ ਡਿੰਪੀ ਡਿੰਪੀ ਕਿਉਂ ਹੋ ਗਈ ਹੈ ਹਲਕਾ ਗਿੱਦੜਬਾਹਾ ਦੇ ਵਿੱਚ? ਇੱਕ ਪਾਸੇ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ, ਯਾਨੀ ਕਿ ਜਿਮਨੀ ਚੋਣਾਂ ਦੇ ਨਤੀਜੇ ਕੱਲ੍ਹ ਆਉਣਗੇ। ਬਾਰਾਂ ਵਜੇ ਤੋਂ ਬਾਅਦ ਪਤਾ ਲੱਗੇਗਾ ਕਿ ਕਿਹੜਾ ਉਮੀਦਵਾਰ ਜਿੱਤ ਚੁੱਕਿਆ ਹੈ ਜਾਂ ਜਿੱਤ ਵੱਲ ਵਧ ਰਿਹਾ ਹੈ। ਯਾਨੀ ਕਿ ਇਹ ਲਗਭਗ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਤੋਂ ਇਲਾਵਾ ਐਜ਼ ਏ ਆਜ਼ਾਦ ਉਮੀਦਵਾਰ ਕੁੱਲ ਮਿਲਾ ਕੇ ਚੁਰੰਜਾ ਬਣਦੇ ਨੇ। ਚੁਰੰਜਾ ਉਮੀਦਵਾਰ ਇਹਨਾਂ ਚਾਰਾਂ ਹਲਕਿਆਂ ਦੇ ਵਿੱਚੋਂ ਖੜੇ ਸੀ ਆਪਣੀ ਕਿਸਮਤ ਨੂੰ ਅਜਮਾਉਣ ਦੇ ਲਈ ਕੋ ਬਾਕੀ ਰਹਿੰਦੇ ਢਾਈ ਸਾਲਾਂ ਵਾਸਤੇ ਵਿਧਾਇਕੀ ਦਾ ਜਿਹੜਾ ਤਾਜ ਹੈ ਉਹ ਕਿਹਦੇ ਸਿਰ ਉੱਤੇ ਜਾਵੇਗਾ, ਇਹ ਤਾਂ ਕੱਲ੍ਹ ਨੂੰ ਪਤਾ ਲੱਗੇਗਾ। ਲੇਕਿਨ ਇਧਰ ਹਲਕਾ ਗਿੱਦੜਬਾਹਾ ਦੇ ਵਿੱਚ ਚਾਹੇ ਇਹਨਾਂ ਸਾਰੇ ਉਮੀਦਵਾਰਾਂ ਦੀ ਕਿਸਮਤ ਜਿਹੜੀ ਹੈ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਹੋ ਚੁੱਕੀ ਹੈ, ਹਲਕਾ ਗਿੱਦੜਬਾਹਾ ਦੇ ਵਿੱਚ ਡਿੰਪੀ ਡਿੰਪੀ ਹੋ ਗਈ ਹੈ। ਜਿੱਥੇ ਵੀ ਕਿਸੇ ਦਾ ਜ਼ਿਕਰ ਹੁੰਦਾ ਹੈ, ਨਾ ਤਾਂ ਲੋਕ ਨਾਮ ਲੈਂਦੇ ਨੇ Amrita Warring ਦਾ, ਨਾ Manpreet Badal ਦਾ। ਆਖਰ Dimpy Dhillon, Dimpy Dhillon, Dimpy Dhillon ਦਾ ਨਾਮ ਜਿਹੜਾ ਹੈ ਬੜਾ ਮਸ਼ਹੂਰ ਹੋ ਰਿਹਾ ਹੈ ਪੰਜਾਬ ਦੇ ਵਿੱਚ, ਦੂਸਰੇ ਪਾਸੇ ਖਾਸ ਕਰਕੇ ਹਲਕਾ ਗਿੱਦੜਬਾਹਾ ਦੇ ਵਿੱਚ। ਹਲਕਾ ਗਿੱਦੜਬਾਹਾ ਦੇ ਵਿੱਚ ਕਿਉਂ ਪੱਤੇ ਖੋਲ੍ਹੇ ਜਾ ਖੋਲ੍ਹ ਦਿੱਤੇ ਨੇ ਡਿੰਪੀ ਢਿੱਲੋਂ ਨੇ? ਕੀ ਡਿੰਪੀ ਢਿੱਲੋਂ ਨੂੰ ਹਮਦਰਦੀ ਦੇ ਨਾਮ ਨਾਲ ਵੋਟਾਂ ਪਈਆਂ ਨੇ ਵੀ ਭਾਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਹਾਰਿਆ ਹੈ, ਭਾਈ ਦੋ ਹਜ਼ਾਰ ਬਾਈ ਦੇ ਵਿੱਚ ਵੀ ਹਾਰਿਆ ਹੈ, ਹੁਣ ਆਮ ਆਦਮੀ ਪਾਰਟੀ ਵੱਲੋਂ ਲੜ ਰਿਹਾ ਹੈ, ਢਾਈ ਸਾਲ ਪਏ ਨੇ ਬਈ ਇਹਨਾਂ ਨੂੰ ਇੱਕ ਵਾਰੀ ਮੌਕਾ ਦੇ ਦੇਣਾ ਚਾਹੀਦਾ ਹੈ। ਇਹ ਖੁਲਾਸਾ ਕੀਤਾ ਹੈ ਮਨਪ੍ਰੀਤ ਬਾਦਲ ਨੇ। ਉਧਰ ਜਗਮੀਤ ਬਰਾੜ ਨੇ ਜਿਹੜੇ, ਉਹਨੇ ਇੱਕ ਠੋਕ ਕੇ ਵੋਟ ਮੰਗੀ ਹੈ ਡਿੰਪੀ ਢਿੱਲੋਂ ਵਾਸਤੇ। ਉਹਨੇ ਵਿਰੋਧ ਕੀਤਾ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਮਨਪ੍ਰੀਤ ਬਾਦਲ ਦਾ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਭੈਣ Amrita Warring ਹੋਣਾਂ ਦਾ। ਆਖਰਕਾਰ ਡਿੰਪੀ ਢਿੱਲੋਂ ਨੂੰ ਵਾਰ-ਵਾਰ ਤਰਜੀਹ ਕਿਉਂ ਦਿੱਤੀ ਜਾ ਰਹੀ ਹੈ? ਹਰੇਕ ਦੀ ਜ਼ੁਬਾਨ ਤੇ ਡਿੰਪੀ ਢਿੱਲੋਂ ਦਾ ਨਾਮ ਕਿਉਂ ਲਿਆ ਜਾ ਰਿਹਾ ਹੈ? ਕਿਉਂਕਿ ਡਿੰਪੀ ਢਿੱਲੋਂ ਉੱਥੋਂ ਜਿੱਤਦੇ ਨਜ਼ਰ ਆ ਰਹੇ ਨੇ। ਰਾਜਾ ਵੜਿੰਗ ਨੇ ਭਾਵੇਂ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਵੇ, ਸੂਤਰ ਦੱਸਦੇ ਨੇ ਕਿ ਅੰਦਰ ਖਾਤੇ ਸ਼੍ਰੋਮਣੀ ਅਕਾਲੀ ਦਲ ਦੀ ਬੱਧੀ ਰੁੱਧੀ ਵੋਟ ਜਿਹੜੀ ਹੈ ਉਹ ਡਿੰਪੀ ਢਿੱਲੋਂ ਦੇ ਖੇਤੇ ਵਿੱਚ ਜਿਹੜੇ ਹੈ ਖਾਤੇ 'ਚ ਗਈ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਡਿੰਪੀ ਢਿੱਲੋਂ ਨੂੰ ਕਾਂਗਰਸ ਦੀ ਵੀ ਵੋਟ ਪਈ ਹੈ, ਆਮ ਆਦਮੀ ਪਾਰਟੀ ਦੀ ਵੀ ਵੋਟ ਪਈ ਹੈ ਅਤੇ ਭਾਰਤੀ ਜਨਤਾ ਪਾਰਟੀ ਵਾਲੇ ਜਿਹੜੀ ਵੋਟ ਸੀ ਹਿੰਦੂ ਭਾਈਚਾਰਾ ਉਹ ਵੀ ਹੱਕ ਵਿੱਚ ਖੜਿਆ ਹੈ ਡਿੰਪੀ ਢਿੱਲੋਂ ਦੇ। ਇਸ ਕਰਕੇ ਡਿੰਪੀ ਢਿੱਲੋਂ ਜਿੱਤਦੇ ਨਜ਼ਰ ਆ ਰਹੇ ਨੇ ਹਲਕਾ ਗਿੱਦੜਬਾਹਾ ਤੋਂ। ਉਧਰ ਘਬਰਾਏ ਹੋਏ ਨੇ ਮਨਪ੍ਰੀਤ ਬਾਦਲ, ਕਿਉਂਕਿ ਮਨਪ੍ਰੀਤ ਬਾਦਲ ਨੇ ਸੋਚਿਆ ਹੋਵੇਗਾ ਕਿ ਜਿੱਥੋਂ ਮੇਰਾ ਸਿਆਸੀ ਕੈਰੀਅਰ ਸ਼ੁਰੂ ਹੋਇਆ ਹੈ, ਸ਼ਾਇਦ ਹੋ ਸਕਦਾ ਹੈ ਕਿ ਸ਼ੁਰੂਆਤੀ ਲੋਕ ਮੇਰੇ ਨਾਲ ਭਾਵਨਾਵਾਂ ਨਾਲ ਜਾਂ ਇਮੋਸ਼ਨਲ ਹੋ ਕੇ ਲੋਕ ਮੈਨੂੰ ਵੋਟ ਪਾ ਦੇਣ, ਪਰ ਅਜਿਹਾ ਨਹੀਂ ਹੋਇਆ। Amrita Warring ਹਲਕਾ ਸ਼੍ਰੀ ਮੁਕਤਸਰ ਸਾਹਿਬ ਤੋਂ ਨੇ, ਉਹਨਾਂ ਦੀ ਵੋਟ ਵੀ ਉੱਥੇ ਨਹੀਂ ਹੈ ਹਲਕਾ ਗਿੱਦੜਬਾਹਾ ਦੇ ਵਿੱਚੋਂ। ਡਿੰਪੀ ਢਿੱਲਾ ਨੇ ਡਿੰਪੀ ਢਿੱਲੋਂ ਨੇ ਇਹ ਵੀ ਬੜਾ ਵੱਡਾ ਪ੍ਰਚਾਰ ਕੀਤਾ ਕਿ ਭੰਡਿਆ ਕਿ ਭਾਈ ਜਿਹੜਾ ਮੈਂ ਤੁਹਾਡੇ ਹਲਕੇ ਦਾ, ਉਹ ਮੁਕਤਸਰ ਸਾਹਿਬ ਦੇ ਨੇ, ਉਹ ਮੁਕਤਸਰ ਸਾਹਿਬ ਤੋਂ ਤੁਹਾਡੇ ਕੋਲ ਆਉਣਗੇ, ਇੱਧਰ ਮੈਂ ਤਾਂ ਤੁਹਾਡੇ ਆਪਣੇ ਹਲਕੇ ਦੇ ਵਿੱਚ ਆ। ਸੂਤਰ ਦੱਸਦੇ ਨੇ ਕਿ Dimpy Dhillon ਦੇ ਹੌਸਲੇ ਬੁਲੰਦ ਨੇ, ਉਹਨਾਂ ਨੇ ਦਹਾੜ ਮਾਰ ਦਿੱਤੀ ਹੈ ਜਿੱਤ ਵਾਲੀ। ਉਹਨਾਂ ਕਿਹਾ ਜਿੱਤ ਸਾਡੀ ਪੱਕੀ ਹੈ ਤੇ ਐਲਾਨ ਹੋਣਾ ਬਾਕੀ ਹੈ। ਇਹ ਹੁਣ ਤਾਂ ਕੱਲ੍ਹ ਬਾਰਾਂ ਵਜੇ ਪਤੇ ਪਤਾ ਲੱਗੇਗਾ ਕਿ ਈਵੀਐਮ ਦੇ ਵਿੱਚ ਕਿਹਦੀ ਕਿਸਮਤ ਬਦਲਦੀ ਹੈ। ਧੰਨਵਾਦ।